ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਆ ਤੇ ਦੋ ਹਜੇ ਗੱਭਣ ਆ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਚੱਲਦਾ ਜੀ ਕੰਮ ਕਾਰ?
ਵਧੀਆ ਸੈੱਟ ਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਪਿੰਡ ਟੱਲੇਵਾਲ, ਨਾਮ ਗੁਰਪ੍ਰੀਤ ਸਿੰਘ ਜੀ।
ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਵੀਰੇ?
ਆਪਾਂ ਨੂੰ ਤਪਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਵੀਰੇ।
81463 ਬਾਈ 4847।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਇਧਰੋਂ ਹੀ ਸਟਾਰਟ ਕਰੀਏ?
ਹਾਂਜੀ ਬਾਈ।
ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਣ ਨੂੰ ਗੱਭਣ ਆ ਵੀਰੇ?
ਇਹ ਦੂਜਾ ਸੂਆ ਸੂੰਦੀ ਆ ਜੀ।
ਕਿੰਨਾ ਟਾਈਮ ਬਾਕੀ ਆ ਵੀਰੇ?
ਇਹ ਲੈ ਜੂ ਬਈ 4 2-3 ਦਿਨ ਲੈਂਦੀ ਆ ਬਈ।
2-3 ਦਿਨ ਲੈ ਜਾਊਗੀ। ਤੇ ਕੀ ਰਿਕਾਰਡ ਆ ਵੀਰੇ ਪਿਛਲੇ ਸੂਏ ਦਾ?
ਇਹਦਾ ਪਲੂਣ ਦਾ ਬਈ 26-27 ਲੀਟਰ ਕੱਢਿਆ ਦੁੱਧ ਨੇ।
26-27 ਲੀਟਰ ਪਲੂਣ ਨੇ ਕੱਢਿਆ।
ਹਾਂ ਬਈ।
ਤੇ ਐਤਕੀ ਐਸਟੀਮੇਟ ਜਾਂ ਕਿੰਨਾ ਕੁ ਦੇ ਦੂ?
ਐਤਕੀ ਇਹਦਾ ਹੈਗਾ ਬਈ 40 ਦੇ ਪਲੱਸ ਜਾਂਦਾ ਬਈ।
ਠੀਕ ਆ, ਬਾਕੀ ਆਪਾਂ ਫੇਸ ਕੁਆਲਿਟੀ ਚੈੱਕ ਕਰਾ ਦੇਣਾ, ਬਹੁਤ ਟੌਪ ਦੀ ਆ।
ਹਾਂ, ਤੋਰ ਦਿੰਨੇ ਮਾੜੀ।
ਖੋਲ ਲਾ ਤੇ ਬਾਈ ਨਾਲੇ ਤੋਰ ਦੇ। ਕੱਦ ਬੈੱਡ ਫੁੱਲ ਆ ਬਾਈ, ਬਰੀਡ ਚੰਗੀ ਆ। ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ, ਸਮੀ ਪਲੀ ਚੰਗੀ ਆ। ਲੰਮੀ ਬੇਲ ਬੂਲ ਬਹੁਤ ਆ ਯਾਰ, ਹਨਾ?
ਹਾਂ ਬਈ, ਬੇਲ ਬੂਲ ਬਹੁਤ ਆ ਬਈ।
ਲੰਮੀ ਬਾਈ ਚੈੱਕ ਕਰ ਸਕਦੇ ਹੋ, ਬੇਲ ਬਹੁਤ ਆ। ਬਾਕੀ ਅਡਰ ਵੀ ਬਹੁਤ ਸੋਹਣਾ ਹੈਗਾ, ਫੀਟਿੰਗ ਵਾਲਾ ਲੇਵਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ। ਆਪਾਂ ਥਣ ਚੈੱਕ ਕਰਾਣਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ, ਪੂਰੀ ਬਿੱਥੀ ਦਾ ਥਣ ਲੱਗਿਆ ਵਾਗਾ। ਜਦੋਂ ਸੂਣਾਗਾ ਬਹੁਤ ਚੰਗੀ ਤਰ੍ਹਾਂ ਤਿਆਰ ਹੋ ਕੇ ਸੂ, ਹਨਾ ਬਾਈ?
ਹਾਂਜੀ ਹਾਂਜੀ ਬਈ।
ਲੈ ਬਾਈ, ਅਡਰ ਚੈੱਕ ਕਰਾਣਾ, ਫਾੜੀ ਵਾਲਾ ਅਡਰ ਆ, ਕੱਲਾ ਕੱਲਾ ਥਣ ਆ, ਨਿਖੜਮਾ ਥਣ ਆ। ਅਡਰ ਦੀ ਜਿਹੜੀ ਮਤਲਬ ਕਿ ਆਪਾਂ ਕਹਿ ਦਈਏ ਨਾ ਫੀਟਿੰਗ ਆ, ਬਹੁਤ ਕਮਾਲ ਦੀ ਹੈਗੀ। ਐਤਕੀ ਬਾਈ ਕਹਿੰਦਾ ਦੁੱਧ ਵੀ ਚੰਗਾ ਪਾ ਦੂ। ਬਾਕੀ ਰਿਕਾਰਡ ਬਾਈ ਕਹਿੰਦਾ ਪਿਛਲੇ ਸੂਏ ਦਾ ਵੀ ਚੰਗਾ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼?
ਮੁੱਲ ਇਹਦਾ 1.10 ਆ ਬਈ, ਜਮਾਂ ਜਾਇਜ਼ ਹੀ ਕੀਤਾਗਾ।
ਠੀਕ ਆ, 1,10,000 ਰੁਪਿਆ ਮੁੱਲ ਆ।
ਹਾਂਜੀ ਬਈ।
ਬਾਕੀ ਮਾਣ ਤਾਣ ਹੋ ਜੂ ਆਏਗਾ ਇਹਦਾ।
ਹਾਂ, ਕਰ ਲਾਂਗੇ ਵੀ ਥੋੜਾ ਘਣਾ ਉਹਦਾ।
ਬਾਕੀ ਬਾਈ ਬਰੋਬਰ ਖੜ ਕੇ ਮਾੜਾ ਜਿਹਾ ਕੱਦ ਚੈੱਕ ਕਰਾ ਦੇ। ਤੇਰਾ ਕਿੰਨਾ ਕੱਦ ਆ ਵੀਰੇ?
ਕੱਦ ਮੇਰਾ 6 ਫੁੱਟ ਆ ਬਈ।
ਠੀਕ ਆ, ਲੈ ਬਾਈ, ਬਾਈ ਦਾ 6 ਫੁੱਟ ਕੱਦ ਆ।
ਹਾਂਜੀ।
ਕੱਦ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਲਓ ਵੀ ਕਿੱਡੇ ਕਾ। ਬਾਕੀ ਨਾ ਵੈੜ ਚ ਸਨੱਖ ਪਾਉਣਾ ਫੁੱਲ ਆ ਤੇ ਪ੍ਰਿੰਟ ਵੀ ਬਹੁਤ ਚੰਗਾ ਕਰਮ ਵਾਲੀ ਦਾ। ਬਾਕੀ ਇੱਕ ਵਾਰੀ ਆਪਾਂ ਹੋਰ ਚੈੱਕ ਕਰਾ ਨਾ, ਥਣ ਬਹੁਤ ਕਮਾਲ ਦਾ, ਗੁੱਲੇ ਵਾਲਾ ਥਣ ਲੱਗਾ, ਮੁੱਠੀ ਵਾਲਾ ਥਣ ਆ, ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਬਰੀਕੀ ਚਾਰਟਰ ਤੇ। ਤੇ ਅੱਗੇ ਭਰਾ 2 ਨੰਬਰ,
ਇਹ ਤੀਜੇ ਸੂਏ ਸੂੰਦੀ ਆ ਬਈ ਵੈੜ।
ਤੀਜਾ ਸੂਆ ਸੂੰਦੀ ਹੈਗੀ।
ਹਾਂਜੀ ਬਈ।
ਤੇ ਕੀ ਰਿਕਾਰਡ ਆ ਵੀਰੇ ਪਿਛਲੇ ਸੂਏ ਦਾ?
ਇਹਦਾ ਰਿਕਾਰਡ ਹੈਗਾ ਪਿੱਛੇ ਬਈ 33 ਲੀਟਰ ਦੁੱਧ ਕੱਢਿਆ ਵੀ ਇਹਨੇ।
33 ਲੀਟਰ।
ਹਾਂਜੀ ਬਈ।
ਐਤਕੀ ਵੀਰੇ ਕਿੰਨਾ ਕੁ ਪਾ ਦੂ?
ਐਤਕੀ ਇਹਦਾ 45 ਲੀਟਰ ਚਾਹੀਦਾ ਬਈ, ਜਿਹੜੇ ਹਿਸਾਬ ਨਾਲ ਇਹਦਾ ਲੇਵਾ ਲੂਆ ਬਣਿਆ, ਖੁਰਾਕ ਖਰੂਕ ਖਾਧੀ ਆ ਬਈ ਇਹਦੀ।
ਠੀਕ ਆ, ਬਾਈ ਕਹਿੰਦਾ 33 ਲੀਟਰ ਕੱਢਿਆ ਵੀਰੇ, 33 ਲੀਟਰ ਕੱਢਿਆ ਹੈਗਾ।
ਹਾਂ, 33 ਲੀਟਰ।
ਕਿੰਨਾ ਕੁ ਕਰ ਦੂ ਬਾਈ ਐਤਕੀ?
ਐਤਕੀ ਵੀ 40 ਤੋਂ ਉੱਪਰ ਜਾਣ ਦੇ ਹੈਗੇ ਆ ਬਈ ਸੁਣਾ।
ਠੀਕ ਆ, ਮਾੜੀ ਤੋਰ ਦੇ ਬਾਈ, ਖੁੱਲੀ ਤੋਰ ਲੰਮੀ। ਬਾਈ ਫੇਸ ਚੈੱਕ ਕਰ ਲਓ, ਬਰੀਡ ਚੰਗੀ ਆ, ਮੈਂ ਕਹਿੰਦਾ ਫੈਟ ਫੂਡ ਵੀ ਚੰਗੀ ਆਊਗੀ, ਹਨਾ?
ਹਾਂਜੀ ਬਈ।
ਤੋਰ ਦੇ ਬਾਈ ਲੰਮੀ। ਬਾਈ ਫੁੱਲ ਕੱਦ ਆ ਤੇ ਫੁੱਲ ਵਰੀੜ ਆ, ਅਡਰ ਤੋਂ ਅੰਦਾਜ਼ਾ ਲਾ ਲਓ, ਆਪੇ ਹੀ ਪਤਾ ਲੱਗ ਜਾਂਦਾ ਬਾਈ ਦੇਖਣ ਨਾਲ ਅਡਰ ਹਨਾ ਵੀ ਕਿੰਨਾ ਕੁ ਦੁੱਧ ਪਾ ਦੂਗੀ।
ਹਾਂਜੀ ਬਈ, ਹਾਂ
ਬਾਕੀ ਥਣ ਆਪਾਂ ਚੈੱਕ ਕਰਾਣਾ, ਬੜਾ ਕਮਾਲ ਦਾ ਥਣ ਲੱਗਾ, ਨਾੜਾਂ ਨੂੜਾਂ ਨਾ ਚਮਕਦੀਆਂ ਕਰਮ ਵਾਲੀ ਦੇ ਅਡਰ ਤੇ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਾ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ। ਬਾਕੀ ਠੰਡੀ ਸੀਲ ਆ ਭਰਾ।
ਹਾਂ ਹਾਂ ਵਾਧੂ ਬਈ, ਕਿੱਦਾਂ ਮਰਜ਼ੀ ਜਵਾਕ ਤੋਰੀ ਫਿਰੋ।
ਠੀਕ ਆ ਬਾਈ। ਬਾਈ ਕਹਿੰਦਾ ਜਿਵੇਂ ਮਰਜੀ ਜਵਾਕ ਹੱਥ ਫੇਰੀ ਚਲੇ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ। ਸੁਨੱਖ ਪੁਣਾ ਨਾ ਬੈੜ ਚ ਬਾਈ ਫੁੱਲ ਆਗਾ। ਬਾਕੀ ਤੋਰਾ ਇੱਕ ਨੰਬਰ ਆ, ਅਡਰ ਦੀ ਫਿਟਿੰਗ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ, ਤਾਹਾਂ ਤੱਕ ਭਰੀ ਵੀ ਆ ਕਰਮ ਵਾਲੀ। ਲੈ ਬਾਈ ਚੈੱਕ ਕਰ ਲਓ, ਨਾੜਾਂ ਨੂੜਾਂ ਨਾ ਬਰੀਕੀ ਚ ਕਰਮ ਵਾਲੀ ਦੇ ਅਡਰ ਤੇ।
ਹਾਂ ਬਈ,
ਤੇ ਬਾਈ ਕੀ ਮੁੱਲ ਆ ਫਿਰ ਜਾਇਜ਼ ਆ?
ਇਹਦਾ ਪੂਰਾ 1 ਲੱਖ ਆ ਬਈ।
ਠੀਕ ਆ। ਲੈ ਬਾਈ ਨਾੜਾਂ ਚੈੱਕ ਕਰ ਲਓ, ਬਾਕੀ ਥਣ ਵੀ ਬਹੁਤ ਸੋਹਣਾ ਲੱਗਾ, ਇੱਕੋ ਜਿਹਾ ਥਣ ਆ, ਬਿੱਥੀ ਸਣਾ ਦੀ ਬਹੁਤ ਆ ਬਾਈ ਹਨਾ।
ਹਾਂ ਬਈ, ਨਹੀਂ ਧਾਰ ਵੀ ਬਈ ਉਂਗਲਾਂ ਵਰਗੀਆਂ ਮੋਟੀਆਂ ਪੂਰੀਆਂ ਧਾਰਾਂ ਬਈ।
ਠੀਕ ਆ ਬਾਈ ਕਹਿੰਦਾ ਧਾਰ ਵੀ
ਉਹ ਹੁਣੀ ਚੋਲ ਬੋਲਾ ਹੀ ਬਣਿਆ ਪਿਆ ਪੂਰਾ, ਹੁਣੀ ਬਾਲਟੀਆਂ ਭਰ ਦੂ।
ਠੀਕ ਆ ਬਾਈ। ਹਜੇ ਕਿੰਨੇ ਕੁ ਦਿਨ ਲੈ ਜੂ ਐਸਟੀਮੇਟ?
ਇਹ ਲੈ ਜੂ ਬਈ 6 ਦਿਨ।
6-7 ਦਿਨ ਲੈ ਜੂ ਬਾਈ।
ਹਾਂ, 6 ਦਿਨ ਲੈ ਜੂ ਹਜੇ ਬਈ ਇਹ।
ਠੀਕ ਆ ਬਾਈ, ਮੁੱਲ ਹੈਗਾ ਲੱਖ ਰੁਪਈਆ ਹਨਾ, ਤੇ ਮਾਣ ਤਾਣ ਹੋ ਜੂ ਬਾਈ ਆਏ ਗਏ ਦਾ।
ਹਾਂ ਹਾਂਜੀ ਬਈ, ਮਾਨਤਾਨ ਕਰ ਦਾਂਗੇ ਬਈ।
ਠੀਕ ਆ ਬਾਈ। ਅੱਗੇ ਬਾਈ ਲਾਸਟ ਤੇ 3 ਨੰਬਰ।
ਇਹ 2 ਦਿਨ ਹੋਇਆ ਸੂਈ ਨੂੰ ਬਈ ਵੈੜ ਨੂੰ।
ਠੀਕ ਆ, ਅੱਜ ਤੀਜਾ ਦਿਨ ਆ ਕਿ ਦੂਜਾ ਬਾਈ?
ਹਾਂ, ਤੀਜਾ ਦਿਨ ਬਈ ਇਹ। ਸ਼ਾਮ ਨੂੰ ਸੂਈ ਸੀ ਹੱਥ ਨੇ ਉਹਦੇ।
ਠੀਕ ਆ, ਸ਼ਾਮ ਨੂੰ ਸੂਈ ਸੀਗੀ। ਤੇ ਬੱਚਾ ਬਾਈ ਕੀ ਆ?
ਬੱਸੀ ਆ ਮਗਰ ਵੀ ਇਹਦੇ।
ਬੱਸੀ ਬਹੁਤ ਕੁਆਲਿਟੀ ਦਿੱਤੀ ਆ ਹਨਾ।
ਹਾਂ, ਬੱਸੀ ਹੋਰ ਕੁਆਲਿਟੀ ਆ ਦੀ। ਹਾਂ
ਸਹੀ ਗੱਲ ਆ ਬਾਈ। ਆ ਬੈੜ ਚ ਸੁਨੱਖ ਪੁਣਾ ਚੈੱਕ ਕਰ ਲਓ, ਫੇਸ ਕੁਆਲਿਟੀ ਬਹੁਤ ਪਿਆਰੀ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਬਾਕੀ ਚਮਕ ਤੇ ਸ਼ਾਈਨਿੰਗ ਤਾਂ ਵੈੜ ਚ ਫੁੱਲ ਆ ਗਈ। ਅਡਰ ਵੀ ਬਹੁਤ ਸੋਹਣਾ ਤਿਆਰ ਕਰਿਆ ਵਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਪੂਰੀ ਵਿੱਥ ਤੇ ਥਣ ਲੱਗਾ, ਨਾੜਾਂ ਨੂੜਾਂ ਵੀ ਕਰਮ ਵਾਲੀ ਦੇ ਚਮਕਦੀਆਂ ਕਿ ਨਹੀਂ ਬਾਈ?
ਹਾਂਜੀ ਬਈ,
ਤੇ ਬਾਈ ਕਿੰਨਾ ਕੁ ਬੋਲਾ ਮਤਲਬ ਕਿ ਤਿਆਰ ਆ?
ਹੁਣ ਵੀ ਇਹ 23 ਲੀਟਰ ਤਿਆਰ ਆ ਬਈ, ਮਿਣ ਕੇ ਦੇਵਾਂਗੇ ਬਈ ਹੁਣ।
23 ਲੀਟਰ ਬੋਲਾ ਮਤਲਬ ਕਿ ਤਿਆਰ ਆ।
ਤਿਆਰ ਆ ਬਈ, ਤੀਜਾ ਦਿਨ ਆ ਬਈ ਸੂਈ ਨੂੰ।
ਠੀਕ ਆ, ਤੀਜਾ ਦਿਨ ਆ ਬਾਈ ਸੂਈ ਨੂੰ, 23 ਲੀਟਰ ਬੋਲਾ ਤਿਆਰ ਆ। ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਹਾਂਜੀ, ਪਿਛਲੇ ਰਿਕਾਰਡ ਹੈਗਾ ਤਾਂ ਬਈ 34-35 ਲੀਟਰ ਚੋਇਆ ਹੋਇਆ ਬਈ ਇਹਦਾ।
ਠੀਕ ਆ, ਐਤਕੀ ਐਸਟੀਮੇਟ ਜਾਂ ਕਿੰਨਾ ਕੁ ਦੇ ਦੂ ਬਾਈ?
ਹਾਂ ਬਈ, ਇਹ 40 ਦੀ ਜਾਨ ਦਾ ਵੀ ਹੈ ਚਾਹੀਦੀ ਆ ਬਈ, ਕਿਹੜੇ ਹਿਸਾਬ ਨਾਲ ਸੈੱਟ ਹੈ ਐਤਕੀ।
ਠੀਕ ਆ।
ਸਟਾਰਟਿੰਗ ਇਹਦੀ ਬਈ 22 ਕਿਲੋ ਵਾਲੇ ਤੋਂ ਸਟਾਰਟਿੰਗ ਆ ਇਹ।
ਠੀਕ ਆ ਬਾਈ, ਅੱਜ ਤੀਜਾ ਦਿਨ ਬਾਈ ਦੱਸਦਾਗਾ ਵੀ ਸੂਈ ਨੂੰ ਹੋ ਗਿਆ ਤੇ 23 ਲੀਟਰ ਤੋਂ ਸਟਾਰਟਿੰਗ ਆ ਬੋਲਾ।
ਹਾਂ ਬਈ,
ਬਾਕੀ ਬਾਈ ਜਾਤ ਕੁਆਲਿਟੀ ਚੈੱਕ ਕਰ ਲਓ, ਫੁੱਲ ਵਰੀੜ ਆ ਗਈ। ਖੋਲ ਦੇ ਭਰਾ ਇਹਨੂੰ ਵੀ ਤੋਰ ਦੇ। ਸਮੀ ਭਲੀ ਚੰਗੀ ਆ ਬਾਈ, ਕੱਦ ਬੈੱਡ ਵਾਲੀ ਵੈੜ ਆ, ਨਰੋਈ ਨਿੱਗਰ ਫੁੱਲ ਆ, ਕਿਸੇ ਵਕਤ ਤੋਂ ਲਿੱਸੀ ਲਾਮੀ ਨਹੀਂ। ਬੱਚਾ ਮੇਨ ਗੱਲ ਬਾਈ ਬੱਸੀਆ, ਬੱਸੀ ਵੀ ਨਾਲ ਹੀ ਤਿਆਰ ਹੋ ਜੂ। ਲੈ ਬਾਈ ਤੋਰਾ ਦਾਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਾ। ਬਾਕੀ ਥਣ ਵੀ ਮੁੱਠੀ ਵਾਲਾ ਥਣ ਆ,
ਉਹ ਖੜ ਜਾ।
ਪੂਰੀ ਵਿੱਥੀ ਤੇ ਥਣ ਲੱਗਾ ਵਾ। ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਮੁੱਲ 90 ਆ ਬਈ।
90,000 ਰੁਪਇਆ ਮੁੱਲ ਆ, ਬਾਕੀ ਮਾਣ ਤਾਣ ਹੋ ਜੂ ਭਰਾ।
ਮਾਨ ਤਾਂ ਥੋੜਾ ਘਣਾ ਕਰ ਦਾਂਗੇ ਬਈ, ਉਹ ਜਾਇਜ਼ ਹੀ ਰੇਟ ਆ ਬਈ, ਆਪਾਂ ਐ ਨਹੀਂ ਵੱਧ ਘੱਟ ਮੰਗੀ ਆ ਬਿਨਾਂ ਕਿਲੋ।
ਠੀਕ ਆ। ਠੀਕ ਆ ਬਾਈ।
ਹਾਂ ਬਈ, ਵੇਚਣ ਵਾਲੇ ਮੁੱਲ ਹੀ ਕਰਿਆ ਬਈ।
ਬਾਈ ਕਹਿੰਦਾ ਮੁੱਲ ਬਾਈ।
ਬਾਕੀ ਆਪਾਂ ਨਾੜਾਂ ਬਾਈ ਦੁਬਾਰੇ ਚੈੱਕ ਕਰਾਣਾ, ਗੁੰਦੀ ਪਈ ਆ ਕਰਮ ਵਾਲੀ ਨਾੜਾਂ। ਤੇ ਬਾਈ ਧਾਰ ਧੂਰ ਕਿਵੇਂ?
ਧਾਰ ਧੂਰ ਪੂਰੀ ਬਈ, ਮੋਟੀ ਧਾਰ ਆ ਬਈ ਪੂਰੀ।
ਮੋਟੀ ਧਾਰ ਆ।
ਹਾਂ।
ਤੇ ਨਿਬੜਦੀ ਚਵਾਈ ਬਹੁਤ ਛੇਤੀ?
ਹਾਂ, ਬਹੁਤ ਛੇਤੀ ਬਈ, ਛੇਤੀ ਖਾਲੀ ਹੁੰਦੀ ਆ।
ਠੀਕ ਆ ਵੀਰੇ। ਤੇ ਬਾਈ ਨਗ ਸੀਗੇ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।